ਇਧਰ ਉਧਰ ਇਧਰ ਹੁੰਦੀ ਸਕੂਲ ਦੇ ਕੋਲ ਹਲਤੀ ਵਾਲੇ ਚੌਂਕ ਦੇ ਵਿੱਚੋਂ ਇੱਕ 플ੌਟ ਦੇ ਵਿੱਚ ਫੜ ਗਈ 플ੌਟ ਦੇ ਵਿੱਚ ਜਦੋਂ ਆ ਕੇ ਦੇਖਿਆ ਤੇ ਇੱਕ ਗੱਡੀ ਖੜੀ ਆ ਬਈ ਕੰਨਾਂ ਫੁੱਸਦੀ ਹੋਈ ਇਧਰ ਉਧਰ ਦੇਖਦੇ ਆਂ ਦੇਖਦੇ ਆਂ ਲੋਕਾਂ ਨੇ ਦੱਸਿਆ ਤੇ ਇੱਕ ਗੱਡੀ ਖੜੀ ਆ ਜੀ ਉਹਦੇ ਵਿੱਚ ਦੋ ਹੈਗੇ ਆ ਲੇਡੀ ਜੈਂਟਸ ਤੇ ਜਦੋਂ ਦੇਖਿਆ ਉਹ ਹਾਲਤ ਗੰਭੀਰ ਸੀ ਉਹਨਾਂ ਦੀ ਜਦੋਂ ਇਧੇ ਰੌਲਾ ਪੈਂਦਾ ਪੈਂਦਾ ਪਤਾ ਲੱਗਿਆ ਮੈਨੂੰ ਫੋਨ ਆਇਆ ਤੇ ਮੈਂ ਡੀਐਸਪੀ ਸਾਹਿਬ ਨੂੰ ਫੋਨ ਕੀਤਾ ਔਰ ਗਰਸ਼ੰਕਰ ਖਾਨੇ ਤੋਂ ਪੁਲਿਸ ਮਲਾਜਾਂ ਸਾਰੇ ਇੱਥੇ ਪਹੁੰਚ ਗਏ ਤੇ ਕਾਰਵਾਈ ਉਹਨਾਂ ਨੇ ਸ਼ੁਰੂ ਕਰ ਦਿੱਤੀ ਸੀ ਸਾਰੀ ਬਾਕੀ ਹੁਣ ਉਹਨਾਂ ਨੇ ਆਪਣੇ ਡੈੱਥ ਉਹ ਵੀ ਇਹ ਬਾਡੀਆ ਦੀ ਡੈੱਡ ਬਾਡੀ ਜਿਹੜੀ ਹੈਗੀ ਆਪਣੀ ਕਸਟਡੀ ਚ ਲੈ ਗਏ ਦੋ ਬਾਡੀਆ ਦੋਨੋਂ ਹੀ ਟੀਡੀ ਜੈਕਸ ਦੀਆਂ ਤੇ ਬਾਕੀ ਹੁਣ ਸਵੇਰੇ ਕਾਰਵਾਈ ਜੋ ਵੀ ਹੋਗੀ ਉਹ ਸਵੇਰੇ ਲਿਖਿਆ ਜਾਵੇਗਾ ਇੱਕ ਸਾਨੂੰ ਨਾ ਕਮਿਸ਼ਨ ਮਿਲੀ ਸੀਗੀ ਰਿਸਿਵ ਹੋਈ ਸੀ ਕਿ ਸਤਨੌਰ ਪਿੰਡ ਚ ਅਲਟੋ ਬਲੈਕ ਰੰਗ ਚ ਦੋ ਸ਼ੱਕੀ ਬਾਡੀ ਸਪਿੰਗ ਆਈਆਂ ਨੇ ਜਿਹੜਾ ਅਸੀਂ ਓਕੇ ਤੇ ਪਹੁੰਚੇ ਆ ਜਿਨ੍ਹਾਂ ਨੂੰ ਅਸੀਂ ਰਾਉਂਡ ਆਪ ਕਰ ਲਿਆ ਤੇ ਜਿਹਨੂੰ ਅਸੀਂ ਮਾਰਨਿੰਗ ਚ ਇਹਨਾਂ ਦਾ ਪੋਸਟਪਾਨਮ ਕਰਾ ਕੇ ਫਿਰ ਤੁਹਾਡੇ ਨਾਲ ਗੱਲ ਸੰਜੀ ਕਰਾਂਗੇ ਸਰ ਕੋਈ ਇੰਜਰੀ ਵੀ ਹੋਈ ਆ ਕੋਈ ਨਹੀਂ ਕੋਈ ਹਾਲ ਤੱਕ ਜੋ ਦੇਖਿਆ ਕਿ ਕੋਈ ਫਰੈਸ਼ ਇੰਜਰੀ ਨਹੀਂ ਹੈਗੀ ਬਾਕੀ ਪੋਸਟਪਾਨਮ ਜਿਹੜਾ ਆ ਪਰਸ ਲੱਗੇ ਕੀ ਸਰ ਪਤਾ ਲੱਗਿਆ ਤੇ ਕਿੱਥੋਂ ਦੇ ਵਿਅਕਤੀ ਨੇ ਹਾਂਜੀ ਜਿਹੜਾ ਮੇਰੇ ਬੱਚਾ ਮਰਨ ਵਾਲਾ ਉਹਦਾ ਨਾਮ ਆ ਦਿਲਵੀਰ ਸਿੰਘ ਤੇ ਜਿਹੜੀ ਨਾ ਕੁੜੀ ਸੀਗੀ ਉਹਦਾ ਨਾਮ ਜਰਜਨੀ ਹੈ ਇਹ ਪਠਰਾਣੇ ਤੋਂ ਦੋਵੇਂ ਜਣੇ